ਉਹ ਆ ਸਕਦੇ ਆ, ਕੰਮ ਕਰਕੇ ਆਪਦਾ ਵਾਪਸ ਜਾਣ, ਉਹਨਾਂ ਨੂੰ ਪੱਕੇ ਤੌਰ ਤੇ ਪਿੰਡ ਵਿੱਚ ਰਹਿਣ ਦਿੱਤਾ ਨਹੀਂ ਜਾਊਗਾ।
ਉਹ ਤੇ ਬਾਜਵਾ ਤੇਰੇ ਕਹਤੇ ਹੁੰਦਾ ਹੁੰਦਾ ਨਾ, ਉਹ ਬਾਜਵਾ ਲਾ ਉਹਨੂੰ ਮੇਰੇ ਨਾਲ ਬਾਜਵਾ।
ਕਿਉਂਕਿ ਅਸੀਂ ਡੀਸੀ ਸਾਹਿਬ ਨੂੰ ਮਿਲਾਂਗੇ, ਐਸਐਸਪੀ ਸਾਹਿਬ ਨੂੰ ਮਿਲਾਂਗੇ, ਅਸੀਂ ਇੱਕ ਮੰਗ ਪੱਤਰ ਬਣਾ ਕੇ ਐਸਐਸਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ ਕਹਾਂਗੇ ਵੀ ਇਹਦੇ ਨਾਲ ਜਿਹੜੇ ਬੰਦੇ ਰਹਿੰਦੇ ਸਾਡੇ ਪਿੰਡ ਦੇ ਨਹੀਂ,
ਕਿਤੇ ਵੀ ਅਸੀਂ ਉਹਨਾਂ ਨੂੰ ਨਾ ਪਿੰਡ ਦੇ ਰਹਿਣ ਦੀ ਇਜਾਜ਼ਤ ਦੇਵਾਂ। ਜੇ ਕੋਈ ਲੈ ਕੇ ਆਉਂਦਾ ਆਪ ਜ਼ਿਮੀਂਦਾਰ ਤਾਂ ਉਹਨੂੰ ਖੁਦ ਦਾ ਜ਼ਿੰਮੇਦਾਰ ਹੋਊਗਾ, ਉਹਦਾ ਆਧਾਰ ਕਾਰਡ, ਉਹਦੀ ਪੁਲਿਸ ਵੈਰੀਫਿਕੇਸ਼ਨ ਕਰਾਉਣੀ ਉਹਦੀ ਜ਼ਿੰਮੇਵਾਰੀ ਹੈ।
ਇਹਨਾਂ ਦੀ ਪੜਚੋਲ ਕੀਤੀ ਜਾਵੇ।
ਹੁਸ਼ਿਆਰਪੁਰ ਵਿੱਚ ਬੱਚਾ ਕਤਲ ਮਾਮਲੇ ਤੋਂ ਬਾਅਦ ਪ੍ਰਵਾਸੀਆਂ ਦੇ ਖਿਲਾਫ ਪੰਜਾਬੀਆਂ ਦੇ ਵਿੱਚ ਗੁੱਸੇ ਦੀ ਲਹਿਰ ਵਧਦੀ ਜਾ ਰਹੀ ਹੈ ਤੇ ਜਿਸ ਦਾ ਸੇਕ ਹੁਣ ਪਿੰਡਾਂ ਤੱਕ ਵੀ ਪਹੁੰਚਣ ਲੱਗਿਆ। ਪਿੰਡਾਂ ਦੀਆਂ ਪੰਚਾਇਤਾਂ ਦੇ ਵੱਲੋਂ ਪ੍ਰਵਾਸੀਆਂ ਦੇ ਵਿਰੁੱਧ ਮੋਰਚੇ ਖੋਲ੍ਹਦਿਆਂ ਹੋਇਆਂ ਮਤੇ ਪਾਉਣੇ ਸ਼ੁਰੂ ਕਰ ਦਿੱਤੇ ਗਏ ਨੇ ਤੇ ਇਸੇ ਕੜੀ ਦੇ ਤਹਿਤ ਬਠਿੰਡਾ ਦੇ ਪਿੰਡ ਗੈਰੀ ਦੀ ਪੰਚਾਇਤ ਅਤੇ ਸਮੁੱਚੇ ਨਗਰ ਦੇ ਵੱਲੋਂ ਵੀ ਪ੍ਰਵਾਸੀਆਂ ਦੇ ਖਿਲਾਫ ਮੋਰਚਾ ਖੋਲ੍ਹਿਆ ਗਿਆ ਤੇ ਹੁਣ ਪੰਜਾਬੀ ਇਹਨਾਂ ਪ੍ਰਵਾਸੀਆਂ ਦੀ ਟਿੰਡ-ਫੌੜੀ ਚੁਕਾਉਣ ਦੇ ਲਈ ਇਕੱਠੇ ਹੋ ਗਏ ਨੇ।
ਮਤਾ ਜੀ ਪ੍ਰਵਾਸੀ ਮਜ਼ਦੂਰਾਂ ਵਾਸਤੇ ਪਾਇਆ ਗਿਆ ਕਿ ਅਸੀਂ ਜੋ ਵੀ ਪ੍ਰਵਾਸੀ ਮਜ਼ਦੂਰ ਆ ਕੰਮ ਕਰਨ ਖਾਤਰ ਆਉਂਦੇ ਆ, ਉਹ ਆ ਸਕਦੇ ਆ, ਕੰਮ ਕਰਕੇ ਆਪਦਾ ਵਾਪਸ ਜਾਣ, ਉਹਨਾਂ ਨੂੰ ਪੱਕੇ ਤੌਰ ਤੇ ਪਿੰਡ ਵਿੱਚ ਰਹਿਣ ਦਿੱਤਾ ਨਹੀਂ ਜਾਊਗਾ। ਨਾ ਕੋਈ ਉਹਨਾਂ ਨੂੰ ਮਕਾਨ ਲੈ ਕੇ ਨਾ ਦਿੱਤਾ ਜਾਊ, ਨਾ ਹੀ ਕੋਈ ਉਹਨਾਂ ਦਾ ਕਾਰਡ ਵਗੈਰਾ ਜਾਂ ਕੋਈ ਆਧਾਰ ਕਾਰਡ, ਕੋਈ ਵੀ ਮਤਲਬ ਕਿ ਪ੍ਰੂਫ ਇੱਥੋਂ ਆਇਡੈਂਟੀਫਾਈ ਕਰਾਉਂਦੇ ਨੇ, ਅਸੀਂ ਨਹੀਂ ਕਰਾਂਗੇ। ਕਿਤੇ ਵੀ ਅਸੀਂ ਉਹਨਾਂ ਨੂੰ ਨਾ ਪਿੰਡ ਦੇ ਰਹਿਣ ਦੀ ਇਜਾਜ਼ਤ ਦੇਵਾਂ। ਜੇ ਕੋਈ ਲੈ ਕੇ ਆਉਂਦਾ ਆਪ ਜ਼ਿਮੀਂਦਾਰ ਤਾਂ ਉਹਨੂੰ ਖੁਦ ਦਾ ਜ਼ਿੰਮੇਦਾਰ ਹੋਊਗਾ, ਉਹਦਾ ਆਧਾਰ ਕਾਰਡ, ਉਹਦੀ ਪੁਲਿਸ ਵੈਰੀਫਿਕੇਸ਼ਨ ਕਰਾਉਣੀ ਉਹਦੀ ਜ਼ਿੰਮੇਵਾਰੀ ਹੈ। ਇਹਦੇ ਵਿੱਚ ਜਿਹੜਾ ਵੀ ਲੈ ਕੇ ਆਪਦੇ ਘਰੇ ਬਹਾਊਗਾ ਜਾਂ ਖੇਤ 'ਚ ਬਹਾਊਗਾ ਤਾਂ ਖੁਦ ਉਹ ਜ਼ਿੰਮੇਦਾਰ ਹੈ। ਅਸੀਂ ਉਹਨਾਂ ਨੂੰ ਅਸੀਂ ਸਾਡੇ ਨੂੰ ਕੋਈ ਇਜਾਜ਼ਤ ਨਹੀਂ ਹੈ ਪਿੰਡ ਦੇ ਵਿੱਚ ਬੈਠਣ ਦੀ।
ਸਰਪੰਚ ਸਾਹਿਬ, ਜਿਹੜੇ ਪਹਿਲਾਂ ਰਹਿ ਰਹੇ ਨੇ ਲੋਕ,
ਕੋਈ ਵੀ ਰਹਿ ਰਿਹਾ ਜੀ ਬੇਸ਼ੱਕ ਦੀ, ਹਾਂ ਰਹਿਣਾ ਤਾਂ ਕਹਿੰਦੇ ਰਹਿ ਤਾਂ ਸਾਰੇ ਪ੍ਰਵਾਸੀ ਆ, ਰਹਿ ਰਹੇ ਤੇ ਆ ਜਾਂਦੇ ਆ, ਵਗ ਜਾਂਦੇ, ਕਦੇ 6 ਮਹੀਨੇ 7 ਮਹੀਨੇ ਇੱਧਰ ਲਾ ਲੈਂਦੇ, 2 ਮਹੀਨੇ ਉੱਧਰ ਲਾਏ ਆਉਂਦੇ ਆ, ਫੇਰ ਆ ਜਾਂਦੇ, ਵਗ ਜਾਂਦੇ, ਕਰੀ ਜਾਂਦੇ ਆ।
ਅੱਛਾ,
ਪਰ ਉਹਨਾਂ ਨੂੰ ਜੇ ਹੁਣ ਆਉਣਗੇ ਜ਼ਰੂਰ ਤਾਂ ਆਪਦਾ ਕਿਤੇ ਉਹਨਾਂ ਨੂੰ ਟਿਕਾਣਾ, ਜਿਹੜਾ ਵੀ ਕਿਸੇ ਨੇ ਕੰਮ ਕਰਾਉਣਾ ਉਹ ਆਪ ਟਿਕਾਣਾ ਉਹਨਾਂ ਨੂੰ ਉਹੀ ਬੰਦਾ ਦੇਊ, ਉਹੀ ਉਹਦਾ ਜ਼ਿੰਮੇਦਾਰ ਹੋਊਗਾ।
ਠੀਕ ਹੈ।
ਮਤਲਬ ਕਿ ਪਿੰਡ ਦੇ ਆਮ ਨਹੀਂ ਜਿਵੇਂ ਪਿੰਡ ਦੇ ਵਿੱਚ ਤੁਰੇ ਫਿਰਦੇ ਆ ਜਾਂ ਉਹ ਕਰਿਆ ਵੀ ਕਿਤੇ ਚਾਰ ਇੱਧਰ ਲੰਘ ਗਏ ਚਾਰ ਇੱਧਰ, ਉਹ ਨਹੀਂ ਉਹ ਚੱਲੂਗਾ। ਵੀ ਬਸ ਉਹਨੂੰ ਕੰਮ 'ਤੇ ਰੱਖੋ, ਬਸ ਕੰਮ 'ਤੇ ਲਿਜਾ ਕੇ ਆਪਦੇ ਖੇਤ ਲੈ ਕੇ ਜਾਓ, ਆਪਦੇ ਖੇਤ ਨੂੰ ਜਦੋਂ ਵੀ ਕੰਮ ਹੋ ਗਿਆ ਉਹਨੂੰ ਆਪਦੇ ਖੇਤ ਤੋਰੋ ਇੱਥੋਂ।
ਪਹਿਲਾਂ ਕਿੰਨੇ ਕੁ ਲੋਕ ਰਹਿ ਰਹੇ ਨੇ, ਕਿੰਨੇ ਕੁ ਲੋਕਾਂ ਨੇ ਵੋਟਾਂ?
ਬਹੁਤ ਆ ਜੀ, ਹੋਣਗੇ 150 ਬੰਦਾ ਪਿੰਡ ਦੇ ਵਿੱਚ।
ਅੱਛਾ, ਠੀਕ ਹੈ। ਕਿੰਨੇ ਕੁ ਲੋਕ ਜਿਹੜੀਆਂ ਵੋਟਾਂ ਬਣਵਾ ਲਈਆਂ, ਉਹਨਾਂ ਲਈ ਕਦਮ ਚੁੱਕੋਗੇ?
ਨਹੀਂ, ਵੋਟਾਂ ਤਾਂ ਫਿਰ ਅਸੀਂ ਕਰਾਂਗੇ ਜੀ, ਲਿਖ ਕੇ ਦੇਵਾਂਗੇ ਵੀ ਉਹਨੇ ਵੋਟ ਪਾਟ ਇੱਥੇ ਨਾ ਬਣੇ, ਉਹ ਸਾਡੇ ਪਿੰਡ ਦੇ ਨਹੀਂ ਹੈ, ਅਸੀਂ ਉਹਦਾ ਲਿਖ ਕੇ ਦੇ ਦਾਂਗੇ ਇਹਦਾ ਵੀ ਸਾਡੇ ਪਿੰਡ ਦਾ ਨਹੀਂ ਹੈ।
ਉਧਰ ਪਿੰਡ ਗੈਰੀ ਦੀ ਪੰਚਾਇਤ ਅਤੇ ਸਮੁੱਚੇ ਨਗਰ ਦੇ ਵੱਲੋਂ ਪਾਏ ਗਏ ਇਸ ਮਤੇ ਦੇ ਉੱਪਰ ਕਿਸਾਨ ਆਗੂ ਜਸਵੀਰ ਸਿੰਘ ਦਾ ਕਹਿਣਾ ਹੈ ਕਿ ਪੰਜਾਬ ਵਿੱਚ ਲਗਾਤਾਰ ਪ੍ਰਵਾਸੀਆਂ ਦੇ ਵੱਲੋਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ।
ਮੇਰਾ ਨਾਮ ਜਸਵੀਰ ਸਿੰਘ ਜੀ, ਬੀਕੇਯੂ ਏਕਤਾ ਸਿੱਧੂਪੁਰ ਦਾ ਬਲਾਕ ਦਾ ਪ੍ਰਧਾਨ ਆ। ਪਿੰਡ ਮੇਰਾ ਗਹਿਰੀ ਭਾਗੀ ਆ। ਮੇਰੇ ਪਿੰਡ ਗਹਿਰੀ ਭਾਗੀ ਦੇ ਵਿੱਚ ਅੱਜ ਜਿਹੜਾ ਸਾਡੇ ਨਗਰ ਨੇ ਨਗਰ ਕਨੀਓਂ ਮਿਲ ਕੇ ਮਤਾ ਪਾਇਆ ਗਿਆ, ਅਸੀਂ ਜਥੇਬੰਦੀ ਬੇਸ 'ਤੇ ਨਗਰ ਦੇ ਨਾਲ ਆ।
ਤੇ ਸਾਡੀ ਜਿਹੜੀ ਮੌਜੂਦਾ ਪੰਚਾਇਤ ਆ, ਸਾਬਕਾ ਪੰਚਾਇਤ ਆ, ਉਹ ਸਾਰੀ ਪੰਚਾਇਤ ਇੱਥੇ ਹੈਗੀ। ਉਹਨਾਂ ਦੀ ਹਾਜ਼ਰੀ ਦੇ ਵਿੱਚ ਮਤਾ ਇਹ ਪਾਇਆ ਗਿਆ ਤੇ ਅਸੀਂ ਨਗਰ ਦੇ ਨਾਲ ਸਹਿਮਤ ਹਾਂ। ਸਹਿਮਤ ਹੋ ਕੇ ਤੇ ਜਿਹੜੇ ਪ੍ਰਵਾਸੀ ਸਾਡੇ ਰਹਿਣਗੇ, ਬਾਹਰੋਂ ਆ ਕੇ ਰਹਿੰਦੇ ਨੇ ਇੱਥੇ, ਜਿਹਨਾਂ ਦੀਆਂ ਵਾਰੀ ਵਾਰੀ ਇਹ ਗੱਲ ਆਉਂਦੀ ਆ ਵੀ ਪੱਕੀਆਂ ਵੋਟਾਂ ਬਣੀਆਂ ਵੀਆਂ ਨਾ, ਪੱਕੀਆਂ ਵੋਟਾਂ ਇੱਕ ਦੋ ਜਣੇ ਜਿਹੜੇ ਨੇ ਉਹਨਾਂ ਦੀਆਂ ਮੰਨ ਲਓ ਵੀ ਇੱਥੇ 15 ਸਾਲ ਤੋਂ 20 ਸਾਲ ਤੋਂ ਲਾ ਕੇ ਰਹਿ ਰਹੇ ਨੇ, ਪਰ ਉਹਨਾਂ ਦੇ ਵੀ ਅਕਸਰ ਫਿਰ ਕੱਲ੍ਹ ਨੂੰ ਜੇ ਅਸੀਂ ਉਹਨੂੰ ਰੱਖਦੇ ਹਾਂ ਤਾਂ ਉਹਨਾਂ ਕਹਿਣਗੇ ਉਹਨਾਂ ਦੇ ਰਿਸ਼ਤੇਦਾਰ ਵਗੈਰਾ ਆਉਣਗੇ, ਅਸੀਂ ਤਾਂ ਉਹਨਾਂ ਦਾ ਫਲਾਣੇ ਦਾ ਰਿਸ਼ਤੇਦਾਰ ਹਾਂ। ਕਿਉਂਕਿ ਅਸੀਂ ਡੀਸੀ ਸਾਹਿਬ ਨੂੰ ਮਿਲਾਂਗੇ, ਐਸਐਸਪੀ ਸਾਹਿਬ ਨੂੰ ਮਿਲਾਂਗੇ, ਅਸੀਂ ਇੱਕ ਮੰਗ ਪੱਤਰ ਬਣਾ ਕੇ ਐਸਐਸਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ ਕਹਾਂਗੇ ਵੀ ਇਹਦੇ ਨਾਲ ਜਿਹੜੇ ਬੰਦੇ ਰਹਿੰਦੇ ਸਾਡੇ ਪਿੰਡ ਦੇ ਨਹੀਂ, ਇਹਨਾਂ ਦੀ ਪੜਚੋਲ ਕੀਤੀ ਜਾਵੇ, ਜਿਹੜਾ ਇਹ ਬੰਦਾ ਵੀ ਕਿੱਥੋਂ ਦਾ ਹੈਗਾ, ਕਿੱਥੇ ਦੀਆਂ ਰਿਸ਼ਤੇਦਾਰੀਆਂ ਨਾਲ, ਕੀ ਇਹ ਪਿੱਛੇ ਕੰਮ ਇਹਦਾ ਪਿਛੋਕੜ ਦੇ ਵਿੱਚ ਕੀ ਕੰਮ ਕਰਦਾ ਸੀ। ਹੋ ਸਕਦਾ ਜੇ ਅੱਜ ਉਹ 10 ਸਾਲ ਤੋਂ 20 ਸਾਲ ਦੇ ਇੱਥੇ ਸਾਡੇ ਪਿੰਡ ਦੇ ਵਿੱਚ 10 ਸਾਲਾਂ ਤੋਂ ਲਾ ਕੇ ਰਹਿ ਰਿਹਾ, ਹੋ ਸਕਦਾ ਉਹ ਕ੍ਰਾਈਮ ਕਰਕੇ ਹੀ ਆਇਆ ਹੋਵੇ, ਕ੍ਰਾਈਮ ਕਰਕੇ ਆ ਕੇ ਸਾਡੇ ਪਿੰਡ ਦੇ ਵਿੱਚ, ਨਗਰ ਦੇ ਵਿੱਚ ਰਹਿੰਦਾ ਹੋਵੇ, ਅੱਜ ਤੱਕ ਲੁਕਿਆ ਛਿਪਿਆ ਰਿਹਾ ਹੋਵੇ। ਪਰ ਜਿਹੜੀ ਆ ਬੱਚੇ ਵਾਲੀ ਘਟਨਾ ਨੂੰ ਲੈ ਕੇ ਸਾਰੇ ਪਿੰਡ ਨੇ ਸਾਡੇ ਨੇ ਏਕਾ ਦਿਖਾਇਆ, ਧੰਨਵਾਦ ਆ ਨਗਰ ਦਾ, ਬਹੁਤ ਵਧੀਆ ਗੱਲ ਆ ਜੀ।
ਦੱਸਦੀ ਕਿ ਹੁਸ਼ਿਆਰਪੁਰ ਦੇ ਨਿਊ ਦੀਪ ਨਗਰ ਦੇ ਵਿੱਚ ਬੀਤੇ ਦਿਨ ਇੱਕ ਪ੍ਰਵਾਸੀ ਦੇ ਵੱਲੋਂ 5 ਸਾਲਾ ਬੱਚੇ ਨੂੰ ਅਗਵਾ ਕਰ ਲਿਆ ਗਿਆ ਸੀ ਤੇ ਬਾਅਦ ਵਿੱਚ ਉਸ ਦਾ ਕਤਲ ਕਰ ਦਿੱਤਾ ਗਿਆ ਸੀ। ਦੱਸਦੀ ਹੈ ਕਿ ਬੱਚੇ ਦੀ ਲਾਸ਼ ਰਾਏਪੁਰ ਦੇ ਸ਼ਮਸ਼ਾਨ ਘਾਟ ਦੇ ਵਿੱਚੋਂ ਬਰਾਮਦ ਹੋਈ ਸੀ। Jagbani ਟੀਵੀ ਦੇ ਲਈ ਬਠਿੰਡਾ ਤੋਂ ਮਨਪ੍ਰੀਤ ਸਿੰਘ ਦੀ ਰਿਪੋਰਟ।